ਬਬੇਕੀ ਹੋ ਜਾਏ ਭਾਵੇਂ ਛੱਪਰੀ ਵਾਲਾ ਹੋ ਜਾਏ, ਬਬੇਕੀ ਹੋ ਜਾਏ ਭਾਵੇਂ ਮਹਿਲ ਵਾਲਾ ਹੋ ਜਾਏ, ਨਾ ਅਕਲ ਆਵੇ ਮਹਿਲ ਵਾਲੇ ਨੂੰ ਨਾ ਆਵੇ, ਦੁੱਖਾਂ ਸੁੱਖਾਂ ਨਾਲ ਲੜਨਾ ਕਿੱਦਾਂ, ਨਾ ਆਵੇ ਛੱਪਰੀ ਵਾਲੇ ਨੂੰ ਨਾ ਆਵੇ।
ਸਤਨਾਮ ਸ੍ਰੀ ਵਾਹਿਗੁਰੂ ਜੀ। ਜੀ। ਹੂੰ। ਜੀ।
ਤੇ ਜੇ ਸਮਝ ਆ ਗਈ ਛੱਪਰੀ ਵਾਲੇ ਨੂੰ ਵੀ ਆ ਜਾਂਦੀ ਹੈ। ਕੱਚਿਆਂ ਕੋਠਿਆਂ 'ਚ ਨੇ ਟੈਲ ਵਾਲੇ ਪਾਏ ਐ,
ਜੀ। ਸਤ ਵਚਨ।
ਸਾਈਕਲ ਤੇ ਜਾਂਦਾ ਹੈ, ਪਰ ਖਿੜਿਆ ਖਿੜਿਆ ਘਰ ਹੈ ਸਾਰਾ।
ਜੀ ਜੀ ਜੀ।
ਘਰ ਵਾਲੀ ਕਹਿੰਦੀ ਕੋਈ ਨਹੀਂ ਜੀ ਅੱਜ ਅਚਾਰ ਨਾਲ ਹੀ ਸਾਰ ਲਾਂਗੇ, ਫਿਰ ਕੀ ਹੋ ਗਿਆ, ਕਾਇਮ ਰਹੋ ਤੁਸੀਂ, ਤਿੰਨ ਸੌ ਦਿਹਾੜੀ ਲੈ ਕੇ ਆਉਂਦੇ ਵਾਧੂ ਹੈ ਸਾਨੂੰ,
ਵਾਹਿਗੁਰੂ। ਹੂੰ ਹੂੰ।
ਕੋਈ ਗੱਲ ਨਹੀਂ, ਇੱਕੋ ਹੀ ਫੋਨ ਹੈ ਉਹਦੇ ਨਾਲ ਹੀ ਸਾਰ ਲਾਂਗੇ, ਛੋਟਾ ਜਿਹਾ ਹੀ ਹੈ, ਸਰ ਜਾਂਦਾ।
ਜੀ।
ਮਨ ਕਾਇਮ ਨੇ, ਅੰਡਰਸਟੈਂਡਿੰਗ, ਆਪਸੀ ਅੰਡਰਸਟੈਂਡਿੰਗ ਹੈ, ਰਿਲੇਸ਼ਨਸ਼ਿਪ ਚੰਗੀ ਹੈ, ਆਪਸੀ ਸਾਂਝ ਹੈ ਦੋ ਜਣਿਆਂ ਦੀ।
ਸਤ ਵਚਨ ਜੀ।
ਜਿੱਥੇ ਪਤੀ ਪਤਨੀ ਦੀ ਬਣਦੀ ਹੋਵੇ, ਆਨੰਦ ਕਾਰਜ ਜਿੰਨੇ ਵੀ ਹੁੰਦੇ ਨੇ, ਮੈਂ ਹਰ ਵਾਰੀ ਕਹਿੰਦਾ ਹੁੰਦਾ ਵੀ ਪਤੀ ਪਤਨੀ ਦੀ ਬਣਦੀ ਹੈ ਨਾ, ਸਾਰੀ ਦੁਨੀਆ ਇੱਕ ਪਾਸੇ ਹੋਵੇ, ਤੁਸੀਂ ਸਭ ਨਾਲ ਲੜ ਲਓਗੇ।
ਜੀ। ਜੀ।
ਤੁਹਾਨੂੰ ਜਦੋਂ ਘਰੋਂ ਫੋਨ ਆ ਜਾਣਾ ਨਾ, ਕੋਈ ਨਹੀਂ ਜੀ ਫਿਰ ਕੀ ਹੋ ਗਿਆ, ਤੁਸੀਂ ਘਰ ਆਓ, ਘਰ ਆ ਜਾਓ, ਕੋਈ ਗੱਲ ਨਹੀਂ।
ਹੂੰ। ਹਾਂਜੀ ਹਾਂਜੀ।
ਇੱਥੇ ਬੰਦਾ ਫਿਰ ਜਦੋਂ ਉਹ ਇੱਕ ਹੌਸਲਾ ਹੈ ਬਹੁਤ ਵੱਡਾ।
ਵਾਹਿਗੁਰੂ ਜੀ।
ਜਦੋਂ ਉਧਰੋਂ ਵੀ ਤੱਤੀ ਹਵਾ ਹੀ ਆਉਂਦੀ ਹੈ, ਫਿਰ ਮਰਦਾ, ਫਿਰ ਕਹਿੰਦਾ ਚੱਲ ਨਹਿਰ ਤੇ ਚੱਲੀਏ,
ਵਾਹਿਗੁਰੂ ਜੀ। ਜੀ।
ਹੁਣ ਕੱਖ ਨਹੀਂ ਬਚਿਆ। ਤੇ ਨਹਿਰ ਤੇ ਉਧਰੋਂ ਤੱਤੀ ਹਵਾ ਤਾਂ ਹੀ ਆਉਂਦੀ ਹੈ, ਤੂੰ ਤੱਤਾ ਹੋਇਆ ਫਿਰਦਾ, ਤੇਰਾ ਵੀ ਕਸੂਰ ਹੋਣਾ ਕੋਈ, ਐਵੇਂ ਤੇ ਨਹੀਂ।
ਹਾਂਜੀ। ਹਾਂਜੀ।
ਆ ਜਿੰਨੇ ਤੁਹਾਡੇ 'ਚ ਖਿੜੇ ਖਿੜੇ ਆ, ਇਹਨਾਂ ਦੀ ਘਰ ਵਾਲੀਆਂ ਨਾਲ ਵਧੀਆ ਬਣਦੀ ਹੈ।
ਹੂੰ ਹੂੰ।
ਆ ਜਿੰਨੇ ਭੈੜੇ ਮੂੰਹ ਵਾਲੇ ਬੈਠੇ ਆ, ਭੈੜੇ ਮੂੰਹ ਵਾਲਾ ਮਤਲਬ ਬੁਝਿਆ ਜਿਹਾ, ਦੇਖਿਓ ਵੇਖਿਓ ਪੀਣਕ ਜੀ ਨਹੀਂ ਲੱਗ ਜਾਂਦੀ ਅਮਲੀਆਂ ਦੀ, ਬਸ ਐਂ ਬੈਠੇ, ਓਹੋ ਥੱਲੇ ਨੂੰ ਕਦੇ ਥੱਲੇ ਨੂੰ ਮੂੰਹ ਵਾੜ ਲੈਣਗੇ, ਕਦੇ ਬਸ ਐ ਜੇ ਤਾਂ ਚੱਕ ਲਿਆ, ਬਸ ਐਂ ਸੋਚਾਂ 'ਚ ਡੁੱਬੇ ਪਏ ਆ।
ਜੀ। ਬਿਲਕੁਲ ਠੀਕ ਬਾਬਾ ਜੀ। ਜੀ ਜੀ ਜੀ। ਹੂੰ ਹੂੰ। ਜੀ।
ਕਿਉਂ ਭਲਾ ਕਲੇਸ਼ ਕਰਕੇ ਆਏ ਆ, ਜਾ ਕੇ ਫੇਰ ਲੜਨਾ, ਬਣਦੀ ਨਹੀਂ।
ਜੀ ਜੀ। ਹੂੰ ਹੂੰ।
ਤੇ ਜੇ ਉੱਥੇ ਟਿਊਨਿੰਗ ਸਹੀ ਹੈ, ਐ ਖੜਿਆ ਫਿਰਦਾ ਕੋਈ ਨਹੀਂ, ਇੱਕ ਤੇ ਹੈ ਮੇਰੇ ਨਾਲ, ਨਿਆਣਾ ਕੋਈ ਨਾ ਬਣੇ ਮੇਰਾ, ਬੱਚੇ ਸਾਰੇ ਛੱਡ ਜਾਣਗੇ।
ਵਾਹਿਗੁਰੂ ਜੀ ਵਾਹਿਗੁਰੂ।
ਆ ਵੇਖ ਲਓ ਜਿੰਨੇ ਵੀ ਨੇ, ਨੋਟ ਕਰ ਲਓ, ਆਪਣੇ ਦੋਸਤਾਂ 'ਚ ਨਿਗਾਹ ਲਿਜਾਓ, ਫਰੈਂਡਾਂ 'ਚ, ਸਾਰਿਆਂ 'ਚ ਲਿਜਾਇਓ ਧਿਆਨ ਮਾੜਾ ਜਿਹਾ, ਰਿਸ਼ਤੇਦਾਰੀਆਂ 'ਚ ਲਿਜਾਓ, ਜਿਨ੍ਹਾਂ ਜਿਨ੍ਹਾਂ ਦੀ ਬਣਦੀ ਹੈ ਉਹਨਾਂ ਨੂੰ ਵੇਖ ਲਓ, ਜਿਨ੍ਹਾਂ ਦਾ ਕਲੇਸ਼ ਹੈ ਉਹਨਾਂ ਉਹਨਾਂ ਨੂੰ ਵੇਖੋ ਜਰਾ, ਯਾਦ ਕਰੋ ਸਾਰਿਆਂ ਨੂੰ।
ਜੀ। ਹੂੰ। ਜੀ।
ਯਾਰ ਤੁਹਾਡੇ 'ਚ ਹੀ ਬਹੁਤ ਹੋਣਗੇ, ਰਿਸ਼ਤੇਦਾਰਾਂ 'ਚ, ਭਰਾਵਾਂ 'ਚ, ਫਰੈਂਡਾਂ 'ਚ, ਵੇਖੋ ਬੰਦੇ ਹਿੱਲੇ ਪਏ, ਅਪਸੈਟ, ਕਦੇ ਚਾਰ ਦਿਨ ਇਕੱਠੇ ਬਹਿਣ ਜੀ ਨਹੀਂ ਕਰੂ ਤੁਹਾਨੂੰ, ਉਹ ਬੰਦਾ ਇਕੱਲਾ ਹੀ ਬੁਝਿਆ ਬੁਝਿਆ ਰਹਿੰਦਾ ਹੈ।
ਜੀ। ਸਤ ਵਚਨ। ਜੀ ਜੀ ਜੀ। ਵਾਹਿਗੁਰੂ।
ਕਿਉਂ? ਕਿਉਂਕਿ ਰਿਲੇਸ਼ਨਸ਼ਿਪ ਠੀਕ ਨਹੀਂ। ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਐ, ਜੋਤ ਇੱਕ ਨਹੀਂ।
ਹੂੰ ਹੂੰ।
ਜੋਤ ਦਾ ਅਰਥ ਕੀ ਹੈ?
ਜੀ।
ਸੋਚ, ਗਿਆਨ। ਦੋਨਾਂ ਦੀ ਸੋਚ ਨਹੀਂ ਰਲਦੀ।
ਸੋਚ ਨਾ ਰਲਣ ਕਰਕੇ ਸਰੀਰ ਦੋ ਹੈ, ਬਹੁਤ ਦੁਖੀ ਹੈ।
ਸਤਿ ਬਚਨ ਜੀ।
ਪਰ ਜਿਨ੍ਹਾਂ ਦੀ ਸੋਚ ਇੱਕ ਹੈ, ਸਰੀਰ ਦੋ ਹੈ, ਉਹ ਖਿੜੇ ਖਿੜੇ ਰਹੇ।
ਜੀ।
ਇੱਥੇ ਬੈਠਾ ਹੈ, ਮੈਂ ਆਉਣਾ ਨਹੀਂ, ਮੈਂ ਦੋ ਕੁ ਦਿਨ ਲਾ ਕੇ ਆਊਂ। ਕਹਿੰਦੀ ਕੋਈ ਨਹੀਂ ਜੀ, ਮੈਂ ਸਾਂਭ ਲੂੰ ਆਪੇ, ਫਿਕਰ ਨਾ ਕਰੋ, ਮੈਂ ਹੈਗੀ ਆ ਘਰੇ, ਕੋਈ ਨਹੀਂ।
ਜੀ। ਹੂੰ।
ਤੇ ਜੇ ਹੁਣ ਅਗਲਾ ਕਵੇ ਬਈ ਮੈਂ ਪਹਿਲਾਂ ਤਾਂ ਫੋਨ ਕਰਦਾ ਹੀ ਨਹੀਂ ਡਰਦਾ, ਤੇ ਜੇ ਕਰਤਾ, ਮੈਂ ਸੋਚਦਾ ਸੀ ਵੀ ਦੋ ਦਿਨ ਹੁਣ ਮਰ ਜਾ, ਇੱਥੇ ਹੀ ਮਰ ਜਾ, ਹੁਣ ਆਈ ਨਾ ਬੜੇ ਘਰੇ ਨਾ ਵੜੀ ਹੁਣ, ਪਰ ਉਹ ਲੈ ਲੈ ਸਵਾਦ।
ਹਾਂਜੀ ਹਾਂਜੀ। ਵਾਹਿਗੁਰੂ ਜੀ। ਵਾਹਿਗੁਰੂ ਜੀ।
ਫਿਰ ਐਂ ਹੋਣਾ ਅੱਗੋਂ ਆਪਸੀ ਟਿਊਨਿੰਗ ਹੋਵੇ, ਜੇ ਆਪਸੀ ਟਿਊਨਿੰਗ ਹੋਵੇ ਫਿਰ ਵੇਖੋ।
ਜੀ। ਹਾਂਜੀ।
ਹੁਣ ਕਈ ਕਹਿਣਗੇ ਵਿਆਹੇ ਤੇ ਹੈ ਨਹੀਂ, ਟਿਊਨਿੰਗਾਂ ਦਾ ਬੜਾ ਪਤਾ ਹੈ। ਯਾਰ ਤੁਹਾਡੇ 'ਚ ਹੀ ਰਿਹਾ ਮੈਂ, ਵਿਆਹਿਆ ਨਹੀਂ, ਵਿਆਹਿਆਂ 'ਚ ਹੀ ਰਿਹਾ, ਵੀਹ ਸਾਲ ਹੋ ਗਏ ਮੈਨੂੰ ਤੁਹਾਡੇ ਘਰਾਂ 'ਚ ਹੀ ਰਹਿਣਾ।
ਹਾਂਜੀ। ਹੂੰ ਹੂੰ।
ਤੁਸੀਂ ਓਨੇ ਘਰਾਂ 'ਚ ਨਹੀਂ ਜਾਂਦੇ ਜਿੰਨਾ ਮੈਂ ਜਾਂਦਾ।
ਜੀ।
ਤੁਹਾਡੇ ਕੋਲ ਓਨੇ ਦੁੱਖੜੇ ਨਹੀਂ ਲੋਕ ਰੋਂਦੇ ਜਿੰਨੇ ਮੇਰੇ ਕੋਲੇ ਰੋਂਦੇ ਨੇ, ਮੈਨੂੰ ਪਤਾ ਹੈ, ਸਭ ਗੱਲਾਂ ਦਾ ਪਤਾ।
ਬਿਲਕੁਲ ਠੀਕ ਬਾਬਾ ਜੀ।
ਤੁਹਾਡੇ ਘਰਾਂ 'ਚ ਹੀ ਰਹਿਣਾ ਹੁਣ ਤੱਕ, ਸਭ ਲੜਾਈਆਂ ਪੜਾਈਆਂ ਤੁਹਾਡੀਆਂ, ਅੱਧਿਆਂ ਦੇ ਫੈਸਲੇ ਤਾਂ ਮੈਂ ਕਰੇ ਨੇ।
ਜੀ ਜੀ ਜੀ।
ਕਦੇ ਉਹਨੂੰ ਬਹਾ ਕੇ, ਕਦੇ ਐ ਬਿਠਾ ਕੇ ਕਰ ਲੋ ਗੱਲ ਮਾੜੀ ਜੀ।
ਹੂੰ ਹੂੰ।
ਬਹੁਤ ਵਾਰ ਤੇ ਮੈਂ ਨਜਿੱਠਦਾ ਹੁੰਦਾ, ਕਈਆਂ ਨੂੰ ਬਾਹਰੋਂ ਮੈਂ ਹੱਸਦਾ ਹੁੰਦਾ, ਜਦੋਂ ਉੱਥੋਂ ਆਉਣ ਫਿਰ ਅਗਲੀ ਵਾਰੀ ਆਉਣ ਤੋਂ ਫਿਰ ਕਰਾਂਗੇ ਬਹਿ ਕੇ ਗੱਲ।
ਜੀ। ਜੀ ਜੀ।
ਉਹ ਕਹਿੰਦੇ ਤੁਹਾਡੀ ਅਗਲੀ ਵਾਰ ਆਉਂਦੀ ਹੋਈ ਨਹੀਂ, ਇੰਨਾ ਕਹਿ ਕੇ ਕਈਆਂ ਦੇ ਚਾਰ ਚਾਰ ਸਾਲ ਲੰਘਾ ਦਿੰਦੇ ਵੀ ਕੋਈ ਨਹੀਂ, ਬਸ ਅਗਲੀ ਵਾਰੀ ਆਪਾਂ ਨਿਬੇੜ ਦੇਣਾ ਕੰਮ, ਐਦਾਂ ਹੀ ਕਰੀ ਜਾਈਦੀ।
ਹੂੰ ਹੂੰ। ਵਾਹਿਗੁਰੂ ਜੀ ਵਾਹਿਗੁਰੂ।
ਪਰ ਪਿਆਰਿਓ ਸੁਣੋ, ਕੋਸ਼ਿਸ਼ ਕਰੋ। ਤੁਸੀਂ ਕਹੋਗੇ ਮੈਂ ਕੀ ਕਰ ਸਕਦਾ, ਲੜਾਈ ਤੇ ਘਰ ਵਾਲੀ ਕਰਦੀ ਐ, ਮੈਂ ਇਦਾਂ ਨਹੀਂ ਪਿਆਰਿਆ, ਕਲੇਸ਼ਣ ਆ, ਮੈਂ ਕਿਵੇਂ ਕੀ ਕਰਾਂ? ਉਹ ਪਿਆਰਿਆ, ਜੇ ਮਾਂ ਇਦਾਂ ਦੀ ਮਿਲ ਜਾਂਦੀ ਫਿਰ ਕੀ ਕਰਦਾ? ਮਾਂ ਵੀ ਬਦਲ ਲੈਂਦਾ ਹੁੰਦਾ। ਜੇ ਭੈਣ ਇਦਾਂ ਦੀ ਹੁੰਦੀ ਭੈਣ ਵੀ ਬਦਲਦਾ। ਨਹੀਂ, ਅਸਲ 'ਚ ਉੱਥੇ ਬੰਦਾ ਸੈਟਿੰਗ ਕਰ ਲੈਂਦਾ, ਪਤਾ ਵੀ ਮਾਂ ਨਹੀਂ ਬਦਲੀ ਜਾਣੀ।
ਜੀ।
ਉੱਥੇ ਬੰਦਾ ਖਿਲਾਰ ਲੈਂਦਾ ਆਪਣੇ ਮਾਈਂਡ ਨੂੰ।
ਹੂੰ।
ਉੱਥੇ ਵਿਵੇਕ ਸੀ, ਸਮਝ ਹੈ, ਫਲੈਕਸੀਬਿਲਟੀ ਹੈ।
ਜੀ।
ਇੱਥੇ ਤੇ ਅਸੀਂ ਬਹਾਨੇ ਭਾਲਦੇ ਆ ਜੀ, ਕੀ ਕਰੀਏ ਜੀ, ਹੁਣ ਬੰਦਾ ਕਿੰਨਾ ਕੁ ਚਿਰ ਕੱਟੇ, ਫਿਰ ਇਦਾਂ ਬੰਦਾ ਕਹਿੰਦਾ।
ਜੀ। ਸੱਤ ਵਚਨ। ਜੀ ਜੀ ਜੀ।
ਕੋਸ਼ਿਸ਼ ਕਰੋ ਪਿਆਰਿਓ, ਆਪਣੇ ਆਪ ਨੂੰ ਵਿਵੇਕੀ ਬਣਾਓ, ਆਪਣੇ ਆਪ ਨੂੰ ਕਿਸੇ ਸਟੈਂਡ ਤੇ ਲਿਆਓ, ਖਿਲਾਰ ਲਓ, ਸਟਰੋਂਗ ਕਰ ਲਓ ਆਪਣੇ ਆਪ ਨੂੰ।
ਵਾਹਿਗੁਰੂ। ਹੂੰ ਹੂੰ।
ਬਿਮਾਰੀਆਂ ਆਉਂਦੀਆਂ ਰਹਿਣੀਆਂ, ਆਪਣਾ ਇਮਿਊਨ ਸਿਸਟਮ ਹੀ ਠੀਕ ਕਰ ਲੈ।
ਜੀ।